ਮਾਝਾ ਲੀਗ ਵਿੱਚ ਖੇਡਿਆ, ਮੈਲਬੌਰਨ ਦੀ ਟੀਮ ਤੇ ਖੇਡਿਆ।
ਸਤਿੰਦਰ ਸਰਤਾਜ ਨੇ ਗਾਇਆ ਕਿ ਤੇ ਕਿੱਕ ਦੇ ਸਟਾਰਟ ਮੇਰਾ ਯਾਮਾ ਤੇ ਹੋਰ ਦੱਸ ਕੀ ਭਾਲਦੇ। ਜਦੋਂ ਆ ਖਿਡਾਰੀ ਭੱਜਦਾ ਹੈ ਤੇ ਯਾਮੇ ਨੂੰ ਪਿਕਅਪ ਮਨਾਪਦਾ ਹੈ। ਆਹ ਯਾਮੇ ਦੇ ਕਬੱਡੀ ਮੈਦਾਨ ਦੇ ਵਿੱਚ ਪੈ ਗਈ ਹੈ ਭੂਰੀ ਸਾਜਨ। ਵੇਖ ਇਧਰਲੇ ਪਾਸੇ ਮੁੰਡਾ ਉਦੋਂ ਰੇੜਾ ਪਾ ਰਿਹਾ ਹੈ, ਸਾਹਮਣੇ ਚਾਰ ਨੇ, ਗੁਰਵਿੰਦਰ ਤਿਆਰ ਹੈ। ਗੱਲ ਮੋਨੂ ਦੀ, ਗੱਲ ਲਵਲੀ ਵੇਲੇ ਵਾਲਾ ਕਰੂ ਮੈਦਾਨ ਦੇ ਵਿੱਚ। ਆਹ ਕਬੱਡੀ ਪੈਂਦੀ ਫਿਰ ਸਕਿੰਟ ਸਕਿੰਟ ਕਰਕੇ ਸਮਾਂ ਇੱਥੇ ਰੱਖੋ। ਇਹਨੂੰ ਵੇਲੇ ਵਾਲਾ ਲਵਲੀ ਕਹਿੰਦੇ ਆ ਰਾਜੂ।
ਸ਼ਾਹ ਜੀ ਉਹਨਾਂ ਦਾ ਬਹੁਤ ਰੋਲ ਹੈ, ਸਾਡੇ ਭੂਰੀ ਉਹਨਾਂ ਦਾ, ਸਾਜਨ ਹੋਣਾ ਦਾ, ਅਮਨ ਕੋਚ ਖਲਸੀਆਂ, ਸਾਬੀ ਕਲੇਰ ਭੇਜਾਂ ਤੇ ਮੋਹਾਲੀਆ, ਜਿੰਨੇ ਵੀ ਟੀਮਾਂ ਦੇ ਕੋਚ ਆ ਤੇ ਜਿੰਨੇ ਵੀ ਪ੍ਰਮੋਟਰ, ਸਾਰਾ ਧੰਨਵਾਦ ਆ। ਹਾਂਜੀ ਹਾਂਜੀ।
ਸਾਡੇ ਸਰਪੰਚ ਗੁਰਪਿੰਦਰ ਸਿੰਘ ਗੋਪੀ ਪੱਡਾ ਜੀ, ਭੁਪਿੰਦਰ ਸਿੰਘ ਗੋਪੀ ਪੱਡਾ, ਨਾਲ ਗ੍ਰਾਮ ਪੰਚਾਇਤ ਰਣਜੀਤ ਸਿੰਘ ਜੀ ਫੌਜੀ ਸਾਹਿਬ, ਮੈਂਬਰ ਪੰਚਾਇਤ ਗੁਰਦੇਵ ਸਿੰਘ ਜੀ, ਮੈਂਬਰ ਪੰਚਾਇਤ ਜਗਦੀਪ ਸਿੰਘ ਜੀ, ਨਰਿੰਦਰ ਸਿੰਘ ਜੀ ਮੈਂਬਰ ਪੰਚਾਇਤ ਤੇ ਬੀਬੀ ਹਰਜਿੰਦਰ ਕੌਰ ਮੈਂਬਰ ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ।
ਕਬੱਡੀ ਦੇ ਵਿੱਚ ਜਿਹੜਾ ਆ ਰਿਹਾ ਹੈ ਜੀ 1-2 ਦਿਨ ਬਾਅਦ, ਉਹਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਇਹ ਟੂਰਨਾਮੈਂਟ 24ਵਾਂ ਕਬੱਡੀ ਕੱਪ ਸੰਤ ਬਾਬਾ ਬੋਧ ਸਿੰਘ ਜੀ ਦੇ ਯਾਦ ਵਿੱਚ ਕਰਵਾਇਆ ਜਾ ਰਿਹਾ। ਸਾਧ ਸੰਗਤ ਨਗਰ ਪੰਚਾਇਤ ਤੇ ਯੂਥ ਕਲੱਬ ਦੇ ਸਹਿਯੋਗ, NRI ਵੀਰਾਂ ਦੇ ਸਹਿਯੋਗ ਦੇ ਨਾਲ 24ਵਾਂ ਕਬੱਡੀ ਕੱਪ ਬੜਾ ਸਫਲਤਾਪੂਰਵਕ ਕਰਵਾਇਆ ਜਾ ਰਿਹਾ ਆ।
ਜਿਹੜੇ ਮੁੰਡੇ ਬਾਰੇ ਮੈਂ ਬੋਲਿਆ ਨਾ ਕਿ ਕੋਟ ਮਹਿਤਾਬ ਵਾਲਾ ਪੈਸੇ ਇਕੱਠੇ ਕਰ ਰਿਹਾ ਤੋਂ ਮਾਇਆ ਇਕੱਠੀ ਹੋ ਗਈ, ਉਹ ਹੋ ਗਈ, ਤੁਸੀਂ ਵੱਧ ਚੜ ਕੇ ਹੈਲਪ ਕਰਿਓ।
ਇਹ ਆਪਣੇ ਇਹਦੇ ਟੂਰਨਾਮੈਂਟ ਦੇ ਵਿੱਚ ਅਸੀਂ ਮਾਂ ਖੇਡ ਕਬੱਡੀ ਨੂੰ ਮਜ਼ਬੂਤੀ ਕਰਨ ਦਾ ਯਤਨ ਕੀਤਾ ਹੈ ਜੀ, ਜਿਹਦਾ ਪਹਿਲਾ ਇਨਾਮ ਜਿਹੜਾ 1 ਲੱਖ 75,000 ਰੁਪਈਆ ਆ।
ਪਰ ਸ਼ਰਮਾ ਕਹਿੰਦਾ ਕਿ ਬਾਕੀ ਜਿਹੜੀ ਥੁੜਦੀ ਮਾਇਆ ਹੋਊਗੀ ਨਾ, ਜਿੰਨਾ ਖਰਚਾ ਹੋਊਗਾ ਮੇਰੇ ਵੱਲੋਂ ਕੀਤਾ ਜਾਵੇਗਾ। ਸ਼ਰਨ ਪੱਡਾ ਸਰਪੰਚ ਸਾਹਿਬ ਹੱਥ ਖੜਾ ਕਰਿਓ।
ਹੋਰ ਵੀ ਜਿਹੜੀਆਂ ਪੇਂਡੂ ਖੇਡਾਂ ਆ, ਉਹਨਾਂ ਨੂੰ ਵੀ ਇਹਦੇ ਵਿੱਚ ਉਤਸ਼ਾਹਿਤ ਕਰਨ ਦਾ ਯਤਨ ਕੀਤਾ ਜਾਂਦਾ।
ਸ਼ਰਨ ਸਰਪੰਚ ਸਾਹਿਬ, ਉਹ ਕਹਿੰਦਾ ਮੈਂ ਹੈਲਪ ਕਰੂੰਗਾ, ਸਰਪੰਚ ਹੋਵੇ ਇਹੋ ਜਿਹਾ ਹੋਵੇ।
ਬਾਕੀ ਸਾਡੇ ਪਿੰਡ ਦਾ ਜਿਹੜਾ ਇੰਟਰਨੈਸ਼ਨਲ ਪਲੇਅਰ ਆ ਪੂਰੀ ਵੱਡਾ ਹਨਾ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ।
ਬਹੁਤ ਬਹੁਤ ਧੰਨਵਾਦ ਨੌਜਵਾਨ ਵੀਰ ਕਹਿੰਦਾ ਹੈਲਪ ਕਰੂੰਗਾ।
ਹਾਂਜੀ, ਇਹ ਕਬੱਡੀ ਟੂਰਨਾਮੈਂਟ ਇਹਦੇ ਨਾਲ ਹੋਰ ਵੀ ਖੇਡਾਂ ਕਰਵਾਉਂਦੇ ਹੋ ਤੁਸੀਂ?
ਸਾਡੇ ਗੁਰਜਿੰਦਰ ਮੁੱਛਲ ਜੀ, ਗੋਪੀ ਪੱਡਾ ਜੀ,
ਹਾਂਜੀ, ਹੋਰ ਵੀ ਪੇਂਡੂ ਖੇਡਾਂ ਤੇ ਨਾਲ ਫੁੱਟਬਾਲ ਦਾ ਜਿਹੜਾ ਟੂਰਨਾਮੈਂਟ ਅਸੀਂ ਕਰਵਾਇਆ ਗਿਆ, ਜਿਹਦਾ ਜਿਹੜਾ ਫਸਟ ਇਨਾਮ
ਜੀ,
ਗੁਰਮੇਜ ਪੱਡਾ, ਸਾਰੇ ਵੀਰਾਂ ਦਾ ਧੰਨਵਾਦ।
ਆਪਣਾ 21000, 20000 ਤੇ 18000 ਰੁਪਈਆ ਸੈਕਿੰਡ ਹਨਾ ਇਨਾਮ ਜੀ।
ਇਹ ਨਾਲ ਹੋਰ ਵੀਰ ਨੇ ਗੁਰਵਿੰਦਰ ਮੁੱਛਲ ਜੀ, ਬਹੁਤ ਵੱਡਾ ਮਾਣ ਸਨਮਾਨ ਇਹਨਾਂ ਦੋਨਾਂ ਵਾਸਤੇ ਕਰ ਰਹੇ ਆ, ਧੰਨਵਾਦ।
ਕਿਵੇਂ ਦਾ ਲੱਗਦਾ ਜਦੋਂ ਨੌਜਵਾਨ ਖੇਡਾਂ ਨਾਲ ਜੁੜਦੇ ਆ, ਮਿਹਨਤਾਂ ਕਰਦੇ, ਕਿਵੇਂ ਦਾ ਲੱਗਦਾ ਦੇਖ ਕੇ?
ਭਾਜੀ ਗਰਾਊਂਡ ਕਲੀਅਰ ਕਰ ਦਿਓ, ਪਿੱਛੇ ਪਿੱਛੇ ਆ ਜਾਓ ਭਾਜੀ, ਮੈਚ ਸ਼ੁਰੂ ਕਰੀਏ।
ਹਾਂਜੀ, ਬਹੁਤ ਵਧੀਆ ਹੈ ਜੀ, ਇੱਕ ਇਹ ਚੰਗਾ ਉਪਰਾਲਾ ਵਾ।
ਇੱਕ ਵੀਰ ਕਹਿੰਦਾ ਕਿ ਕਰਨ ਜੋਲ, ਪ੍ਰੀਤ ਜੋਲ ਆਇਆ ਜਿਹੜਾ ਜਮੈਸਟਿਕ ਦਾ ਸ਼ੋਰ ਕਰੂਗਾ ਮੇਰੇ ਵੀਰੋ।
ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ, ਜਿਹੜੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਆਪਾਂ ਬਚਾ ਸਕੀਏ, ਮਤਲਬ ਖੇਡਾਂ ਦੇ ਨਾਲ ਜੋੜਨ ਦਾ ਯਤਨ ਕੀਤਾ ਜਾਣਾ ਚਾਹੀਦਾ ਜੀ।
ਆਹ ਮੁੰਡਾ ਲਚਕਦਾਰ ਸਰੀਰ ਦਾ ਹੈ ਪ੍ਰੀਤ। ਉਧਰ ਬੈਠੇ ਆ ਜਵਰਾਜ ਚੇਅਰਮੈਨ ਜੀ, ਨਾਲ ਕਹਿੰਦੇ ਮਹਾਨ ਖਿਡਾਰੀ ਆਪਣੇ ਸਮੇਂ ਦੇ ਜਗਤਾਰ ਸਿੰਘ ਡਾਕੂ ਨਰੰਜਨਪੁਰੀਆ ਤੇ ਨਾਲ ਸੁਖ ਸ਼ਾਹ ਜੀ, ਆਜ਼ਾਦ ਕੰਗ ਜੀ ਬਟਾਰੀ ਵਾਲੇ ਭਗਵਾਨ ਸਿੰਘ ਜੀ, ਨਾਲ ਚੇਅਰਮੈਨ ਨੇ ਬੈਠਾ ਹਰਮੀਤ ਆ, ਹਰਮੀਤ ਚੇਅਰਮੈਨ ਆ। ਇਹਦੇ ਪਿਤਾ ਜੀ ਬਹੁਤ ਵੱਡੀ ਸੇਵਾ ਕਰਦੇ ਆ ਭਾਈ। ਮੈਂ ਸਾਲ ਅਨੰਦਪੁਰ ਸਾਹਿਬ ਵਾਲੇ ਪਾਸੇ ਗਿਆ ਨਾ ਜਵਰਾਜ ਜੀ, ਹੁਣ ਕਿਤੇ ਅਨੰਦਪੁਰ ਸਾਹਿਬ ਵਾਲੇ ਪਾਸੇ ਜਾਓਗੇ ਨਾ, ਪਹਿਲਾਂ ਲੱਗਦੇ ਸੀ 2.5-3 ਘੰਟੇ, ਹੁਣ ਲੱਗਣਗੇ 2 ਘੰਟੇ, ਕਿਉਂਕਿ ਗੜ੍ਹ ਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਚੀਮਾ ਬਾਠ ਵਾਲੇ, ਉਹ ਬਹੁਤ ਵੱਡੀ ਸੇਵਾ ਕਰ ਰਹੇ ਆ। ਕੋਈ ਸਰਕਾਰਾਂ ਦਾ ਉੱਥੇ ਸਾਥ ਨਹੀਂ ਹੈ, ਕੋਈ ਸਰਕਾਰਾਂ ਦਾ ਸਹਿਯੋਗ ਨਹੀਂ ਹੈ। ਕਾਰ ਸੇਵਾ ਵਾਲਿਆਂ ਨੇ ਉਹ ਕਹਿੰਦੇ।